ਉਹ ਪਹਿਲੀ ਗੱਲ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਨੌਜਵਾਨਾਂ ਨੂੰ, ਕਿ ਪੰਜਾਬ ਦਾ ਤੁਸੀਂ ਪ੍ਰਾਈਡ ਹੋ, ਪੰਜਾਬ ਦਾ ਤੁਸੀਂ ਮਾਣ ਹੋ ਔਰ ਮੈਨੂੰ ਲੱਗਦਾ ਸਾਨੂੰ ਲੀਗਲ ਤਰੀਕੇ ਨਾਲ ਹੀ ਜਾਣਾ ਚਾਹੀਦਾ ਹੈ ਦੇਸ਼ ਵਿਦੇਸ਼ ਦੇ ਅੰਦਰ। ਲੇਕਿਨ ਜਿਸ ਤੋਹੀਨ ਦੇ ਨਾਲ, ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਜਿਹੜਾ ਪਿਛਲੀ ਵਾਰੀ ਸਾਨੂੰ ਡਿਪੋਰਟ ਕੀਤਾ, ਮੈਂ ਸਮਝਦਾ ਕਿ ਉਹ ਇੱਕ ਆਪਣੇ ਆਪ ਦੇ ਵਿੱਚ ਹਿੰਦੁਸਤਾਨ ਦੀ ਤੋਹੀਨ ਹੋਈ ਹੈ, ਇਸ ਦੇਸ਼ ਦੀ ਤੋਹੀਨ ਹੋਈ ਹੈ। ਛੋਟੇ ਛੋਟੇ ਦੇਸ਼ਾਂ ਨੇ ਡਿਪੋਰਟ ਤਾਂ ਪਹਿਲਾਂ ਵੀ ਲੋਕ ਕਰਦੇ ਸਨ, ਹੋਰ ਕੰਟਰੀਜ਼ ਕਰਦੀਆਂ ਰਹਿੰਦੀਆਂ। ਕੋਲੰਬੀਆ ਵਰਗੇ ਦੇਸ਼ ਨੇ ਕਿਹਾ ਕਿ ਜੇ ਤੁਸੀਂ ਇਸ ਤਰ੍ਹਾਂ ਡਿਪੋਰਟ ਕਰੋਗੇ ਤਾਂ ਸਾਨੂੰ ਚੰਗਾ ਨਹੀਂ ਲੱਗੇਗਾ, ਅਸੀਂ ਤੁਹਾਡੇ ਏਅਰਕ੍ਰਾਫਟ ਆਪਦੇ ਸਰਜ਼ਮੀਨ ਤੇ ਉਤਰਨ ਨਹੀਂ ਦੇਵਾਂਗੇ। ਅਸੀਂ ਆਪਣੇ ਜਿਹੜੇ ਸਿਟੀਜ਼ਨ ਹੋਣਗੇ ਕੋਲੰਬੀਆ ਦੇ, ਅਸੀਂ ਉਹਨਾਂ ਨੂੰ ਆਪਣਾ ਜਹਾਜ਼ ਭੇਜਾਂਗੇ, ਉਹਦੇ ਤੇ ਲੈ ਕੇ ਆਵਾਂਗੇ। ਇਸ ਤੋਂ ਪਹਿਲਾਂ ਕਮਰਸ਼ੀਅਲ ਫਲਾਈਟਸ ਤੇ ਜਿਹੜੇ ਡਿਪੋਰਟ ਹੁੰਦੇ ਸੀ, ਉਹ ਕਮਰਸ਼ੀਅਲ ਫਲਾਈਟਸ ਤੇ ਆਉਂਦੇ ਸੀ, ਲੇਕਿਨ ਵਿਸ਼ੇਸ਼ ਤੌਰ ਤੇ ਟਰੰਪ ਨੇ ਅਮਰੀਕਨ ਆਰਮੀ ਦਾ ਜਹਾਜ਼ ਯੂਜ਼ ਕੀਤਾ। ਫਿਰ ਜਿਨ੍ਹਾਂ ਨੂੰ ਵਾਪਸ ਲਿਆਂਦਾ ਗਿਆ, ਉਹਨਾਂ ਨੂੰ ਬੰਦੀ ਬਣਾ ਕੇ, they are not a terrorist, ਉਹ ਇਸ ਦੇਸ਼ ਦੇ ਵਸਨੀਕ ਹਨ, ਸਿਟੀਜ਼ਨ ਹਨ। ਉਹਨਾਂ ਨੂੰ ਤਹਿਜ਼ੀਬ ਨਾਲ ਲਿਆਂਦਾ ਜਾਂਦਾ ਤਾਂ ਚੰਗੀ ਗੱਲ ਸੀ, ਕਿਉਂਕਿ ਉਹ ਕਸੂਰਵਾਰ ਨਹੀਂ ਹੈ। ਮਜਬੂਰੀ ਦੇ ਵਿੱਚ ਉਹਨਾਂ ਨੇ ਇਹ ਗੁਨਾਹ ਕੀਤਾ, ਕਿਉਂਕਿ ਇੱਥੇ ਕਾਰੋਬਾਰ ਨਹੀਂ ਮਿਲ ਰਿਹਾ ਪੰਜਾਬ 'ਚ ਵਿੱਚ, ਲੋਕਾਂ ਨੂੰ ਕੰਮ ਕਰਨ ਦਾ ਕੋਈ ਸਾਧਨ ਨਹੀਂ ਮਿਲ ਰਿਹਾ। ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਮੈਨੂੰ ਯਾਦ ਹੈ ਕੋਈ ਵੇਲਾ ਸੀਗਾ, ਭਗਵੰਤ ਮਾਨ ਜੀ ਕਹਿੰਦੇ ਸੀ ਗੋਰੇ ਆਇਆ ਕਰਨਗੇ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ। ਉਹ ਗੋਰਾ ਤਾਂ ਮੈਨੂੰ ਕੋਈ ਦਿਖਿਆ ਨਹੀਂ ਪੰਜਾਬ 'ਚ, ਲੇਕਿਨ ਇਹਨਾਂ ਦੇ ਰਾਜ 'ਚ ਸਾਡੇ ਨੌਜਵਾਨ ਡਿਪੋਰਟ ਹੋ ਰਹੇ ਨੇ। ਪਹਿਲਾਂ ਇਹ ਵਿਚਾਰੇ ਜਾਂਦੇ ਨੇ ਕੰਮ ਧੰਦਾ ਭਾਲਣ, ਜਿਹੜਾ 40 ਲੱਖ ਰੁਪਇਆ ਲੈ ਕੇ ਜਾਂਦਾ ਹੈ, ਪਹਿਲਾਂ ਤਾਂ ਉਹਨਾਂ ਦਾ ਸ਼ੋਸ਼ਣ ਹੋ ਰਿਹਾ, ਇੱਥੋਂ ਦੇ ਏਜੰਟ ਕਰ ਰਹੇ ਨੇ। ਉਹ ਜ਼ਮੀਨ ਵੇਚ ਕੇ ਉਹਨਾਂ ਕੋਲੇ 2 ਕਿੱਲੇ, ਉਹ 40 ਲੱਖ ਭਰ ਕੇ ਜਾਂਦੇ ਨੇ। ਫਿਰ ਉਹ 40 ਲੱਖ ਦੇ ਕੇ ਉਹ ਡਿਪੋਰਟ ਹੋ ਗਏ ਨੇ। ਜੇ ਉਹਨਾਂ ਨੂੰ ਇੱਥੇ ਕੰਮ ਧੰਦਾ ਮਿਲਦਾ ਤਾਂ ਉਹ ਕਿਉਂ ਜਾਂਦੇ? ਦੂਸਰੀ ਗੱਲ ਕੰਟਰੀ ਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਟਰੰਪ ਜੀ ਨੂੰ ਮਿਲ ਰਹੇ ਹੈ। ਮੇਰਾ ਖਿਆਲ ਇੱਕ ਵਾਰੀ ਵੀ ਇਹ ਇਸ਼ੂ ਡਿਸਕਸ ਨਹੀਂ ਕੀਤਾ। ਅਸੀਂ ਸੰਸਦ ਨੂੰ 2 ਦਿਨ ਚੱਲਣ ਨਹੀਂ ਦਿੱਤਾ ਇਸ ਇਸ਼ੂ ਤੇ ਕਿ ਬੇੜੀਆਂ ਪਾ ਕੇ ਸਾਡੇ ਨੌਜਵਾਨਾਂ ਦੇ ਪੈਰਾਂ 'ਚ ਲੈ ਕੇ ਆਂਦੀਆਂ ਗਈਆਂ। ਇਹ ਨੈਸ਼ਨਲ ਪ੍ਰਾਈਡ ਹੈ, ਤੁਸੀਂ ਉਹਦੀ ਨਿੰਦਾ ਕਰੋ ਔਰ ਐਕਸਟਰਨਲ ਅਫੇਅਰ ਮਿਨਿਸਟਰ ਸੌਰੀ ਮੰਗੇ ਤੇ ਅਮਰੀਕਾ ਨਾਲ ਗੱਲ ਕੀਤੀ ਜਾਏ। ਇਸ ਦੇ ਬਾਵਜੂਦ ਵੀ ਦੂਸਰਾ ਜਹਾਜ਼ ਅੰਮ੍ਰਿਤਸਰ ਆ ਗਿਆ ਔਰ ਪਿਛਲੀ ਵਾਰੀ ਉਸ ਜਹਾਜ਼ ਦੇ ਵਿੱਚ 30 ਦੇ ਲਗਭਗ ਬੰਦੇ ਗੁਜਰਾਤ ਦੇ ਸੀ। ਫਿਰ ਗੁਜਰਾਤ ਉਤਾਰ ਲਓ ਜਹਾਜ਼ ਨੂੰ। ਜਾਣ ਬੁੱਝ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਿਉਂਕਿ ਹਰ ਥਾਂ ਤੇ ਰਾਜਨੀਤੀ ਕੀਤੀ ਜਾਂਦੀ ਹੈ, ਹਰ ਚੀਜ਼ ਨੂੰ ਪੋਲੀਟੀਕਲਾਈਜ਼ ਕੀਤਾ ਜਾਂਦਾ ਹੈ। ਸੋ ਇਹ ਦੇਸ਼ ਦੇ ਪ੍ਰਧਾਨ ਮੰਤਰੀ ਜਾਣਦੇ ਨੇ ਕਿ ਮੈਨੂੰ ਗੁਜਰਾਤ ਦੇ ਲੋਕ ਤਾਂ ਵੋਟਾਂ ਪਾਉਂਦੇ, ਸਰਕਾਰ ਬਣਾਉਂਦੇ, ਲੇਕਿਨ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ। ਇਸ ਕਰਕੇ ਇੱਥੇ ਉਹ ਜਹਾਜ਼ ਜਾਣਬੁੱਝ ਕੇ ਉਤਾਰੇ ਜਾ ਰਹੇ। ਦਿੱਲੀ ਉਤਾਰੇ ਜਾ ਸਕਦੇ ਸੀਗੇ, ਗੁਜਰਾਤ ਦੀ ਸਰਜ਼ਮੀਨ ਤੇ ਉਤਾਰੇ ਜਾ ਸਕਦੇ ਸੀਗੇ। ਸੋ ਮੇਰੇ ਕਹਿਣ ਦਾ ਮਤਲਬ ਦੋਨੇ ਸਰਕਾਰਾਂ ਜ਼ਿੰਮੇਦਾਰ ਹੈ। ਆਮ ਆਦਮੀ ਪਾਰਟੀ ਇਸ ਕਰਕੇ ਜ਼ਿੰਮੇਦਾਰ ਹੈ ਕਿ ਉਹਨਾਂ ਦੀ ਨੱਕ ਦੇ ਥੱਲੇ ਇਹ ਧੰਦਾ ਚੱਲ ਰਿਹਾ ਹੈ, ਏਜੰਟ ਇਸਤੇਮਾਲ ਕਰ ਰਹੇ ਤੇ ਬਾਹਰ ਭੇਜ ਰਹੇ ਤੇ ਇੱਥੇ ਕੰਮ ਨਹੀਂ ਮਿਲ ਰਿਹਾ, ਤਾਂ ਕਰਕੇ ਨੌਜਵਾਨ ਬਾਹਰ ਜਾ ਰਹੇ।
ਸਰ, ਬੀਜੇਪੀ ਆਮ ਆਦਮੀ ਪਾਰਟੀ।
ਮੈਂ ਤਾਂ ਕਹਿ ਰਿਹਾ ਕਿ ਐਗਜ਼ੈਕਟਲੀ ਰਾਈਟ, ਇਹ ਇੱਕ ਦੂਸਰੇ ਨੂੰ ਭੰਡ ਰਹੇ। ਜੇ ਇੱਥੇ ਕੰਮ ਮਿਲਦਾ ਤੇ ਏਜੰਟਾਂ ਤੇ ਨਕੇਲ ਪਾਈ ਜਾਂਦੀ, ਸਾਡੇ ਨੌਜਵਾਨ ਨੂੰ ਬਾਹਰ ਜਾਣ ਦੀ ਲੋੜ ਨਹੀਂ ਸੀ। ਦੂਜੀ ਗੱਲ, ਜੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਚਾਹੁੰਦੇ ਤਾਂ ਜਿਸ ਪ੍ਰਕਾਰ ਨਾਲ ਡਿਪੋਰਟ ਕੀਤੇ ਗਏ ਸਾਡੇ ਨੌਜਵਾਨ, ਇਸ ਤਰ੍ਹਾਂ ਡਿਪੋਰਟ ਨਹੀਂ ਹੋਣੇ ਸੀ। ਅਗਰ ਡਿਪੋਰਟ ਕਰਨਾ ਸੀ ਤਾਂ ਉਹ ਇੱਕ ਲਿਸਟ ਜਾਰੀ ਕਰਦੇ ਹਿੰਦੁਸਤਾਨ ਦੀ। ਸਾਡੇ ਉਹ ਨਾਗਰਿਕ ਨੇ, ਉਹ ਟੈਰਰਿਸਟ ਨਹੀਂ ਹੈ, ਸਿਟੀਜ਼ਨ ਨਹੀਂ ਹੈ। ਸਾਡੇ ਜਿਹੜੇ ਗੈਂਗਸਟਰ ਬੈਠੇ ਨੇ ਬਾਹਰ, ਜਿਹੜੇ ਵਾਰ-ਵਾਰ ਅਸੀਂ ਉਹਨਾਂ ਦੀ ਡਿਮਾਂਡ ਕਰ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਸਾਨੂੰ ਕੋਈ ਕਹਿੰਦਾ ਖਾਲਿਸਤਾਨ ਚਾਹੀਦਾ ਹੈ, ਕੋਈ ਗੈਂਗਸਟਰ ਜਿਹੜੇ ਇੱਕ ਨੰਬਰ ਦੇ ਗੈਂਗਸਟਰ ਰੋਜ਼ ਥ੍ਰੈਟ ਕਾਲਸ ਦੇ ਰਹੇ ਨੇ ਅਮਰੀਕਾ ਦੇ ਨੰਬਰਸ ਤੋਂ, ਉਹ ਤਾਂ ਸਾਡੇ ਵਾਪਸ ਨਹੀਂ ਕਰ ਰਿਹਾ ਟਰੰਪ। ਤੁਸੀਂ ਵਾਈਟ ਹਾਊਸ ਜਾਂਦੇ ਹੋ, ਰੈੱਡ ਕਾਰਪੇਟ ਤੁਹਾਡਾ ਸਵਾਗਤ ਹੁੰਦਾ ਹੈ। You are not talking about the ਜਿਹੜੇ ਗੈਂਗਸਟਰ ਹੈ ਕਿ ਇਹਨਾਂ ਨੂੰ, ਟੈਰਰਿਸਟ ਨੂੰ ਸਾਡੇ ਹਿੰਦੁਸਤਾਨ ਵਾਪਸ ਭੇਜੋ, ਅਸੀਂ ਇਹਨੂੰ ਜੇਲ੍ਹਾਂ 'ਚ ਭੇਜੀਏ। ਜਿਹੜੇ ਡਿਪੋਰਟ ਨੌਜਵਾਨ ਹੋ ਰਹੇ ਨੇ, ਉਹਨਾਂ ਦੀ ਤੁਸੀਂ ਗੱਲ ਨਹੀਂ ਕਰਨ ਲਈ ਤਿਆਰ। ਦੋਨੇ ਸਰਕਾਰਾਂ ਇਸ ਗੱਲ ਦੀਆਂ ਜ਼ਿੰਮੇਦਾਰ ਹਨ, ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇਹ ਦੋਨਾਂ ਨੂੰ, ਦੋਵੇਂ ਜਾਣੇ ਬੇਵਕੂਫ। ਕੀ ਉਹਨਾਂ ਨੂੰ ਉੱਥੇ ਲੈਣ ਗਏ ਹੋ ਤੁਸੀਂ? ਅੱਜ ਭਗਵੰਤ ਮਾਨ ਜੀ, ਮੈਨੂੰ ਸੁਣਿਆ ਮੈਂ ਕਿ ਅੰਮ੍ਰਿਤਸਰ ਲੈਣ ਗਏ। ਕੀ ਫਾਇਦਾ ਬਈ ਉੱਥੇ ਜਾ ਕੇ ਇੱਕ ਜੱਫੀ ਪਾ ਕੇ? ਜਿਵੇਂ ਤੁਸੀਂ ਪਹਿਲਾਂ 3 ਸਾਲ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਹੁਣ ਫਿਰ ਬਣਾ ਰਹੇ ਹੋ। ਕੀ ਉਹਨਾਂ ਦਾ 40 ਲੱਖ ਰੁਪਇਆ ਜਿਹੜਾ ਲੱਗਿਆ, 50 ਲੱਖ ਰੁਪਇਆ ਵਾਪਸ ਦਿਓਗੇ? ਆਈਦਰ ਗਿਵ ਸਮ ਇੰਸ਼ੋਰੈਂਸ ਜਿਹੜੇ ਡਿਪੋਰਟ ਹੋਏ ਆ ਕਿ ਮੈਂ ਇਹਨਾਂ ਨੂੰ ਚਾਹੇ ਥਰਡ ਕੈਟਾਗਰੀ ਦੀ ਨੌਕਰੀ ਦਿਆਂ, ਲੇਕਿਨ ਇਹਨਾਂ ਨੂੰ ਸਰਕਾਰੀ ਨੌਕਰੀ ਦਿਆਂ। ਫਿਰ ਉੱਥੇ ਜਾ ਕੇ ਜੱਫੀ ਪਾ ਕੇ ਐਵੇਂ ਮਗਰਮੱਛ ਦੇ ਹੰਝੂ ਜਿਹੜੇ ਹੈ ਉਹ ਕੇਰਨ ਦਾ ਕੀ ਫਾਇਦਾ? Let them come. ਵਿਚਾਰਿਆਂ ਨੂੰ ਜਿਹੋ ਜਿਹੇ ਹੈਗੇ ਤਾਂ ਉਹਨਾਂ ਨੂੰ ਹੋਰ ਆਸਾਂ ਬਣਾ ਦਿਓਗੇ, ਚੀਫ ਮਿਨਿਸਟਰ ਸਾਨੂੰ ਲੈਣ ਆਇਆ। ਇਹ ਤੋਂ ਬਾਅਦ ਚੀਫ ਮਿਨਿਸਟਰ ਨੇ ਪੁੱਛਣਾ ਵੀ ਨਹੀਂ। ਤੁਸੀਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਕਿ ਮੈਂ ਇਹਨਾਂ ਨੂੰ ਲੈਣ ਗਿਆ। ਦਿੱਤਾ ਕੀ? ਨਥਿੰਗ। ਉਹਨਾਂ ਨੂੰ ਬੱਸਾਂ ਤੇ ਚੜਾ ਕੇ ਉੱਥੋਂ ਭੇਜ ਦਿਓਗੇ। ਉਹਨਾਂ ਦਾ ਪੈਸਾ ਵਾਪਸ ਦਵਾਓ, ਮੇਰੀ ਡਿਮਾਂਡ ਹੈ। ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਰੋਜ਼ਗਾਰ ਦਿਓ। ਅਗਰ ਨਹੀਂ ਇਹ ਕੈਟਾਗਰੀ ਦਾ ਤੁਸੀਂ ਦੇ ਸਕਦੇ ਤਾਂ ਕਮ ਸੇ ਕਮ ਕੋਈ ਪੀਓਐਨ ਦਾ ਹੀ ਦੇ ਦਿਓ। ਵਿਚਾਰੇ 30 35 ਹਜ਼ਾਰ ਦੀ ਨੌਕਰੀ ਤੇ ਲੱਗ ਜਾਣ ਕਿਤੇ।